ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. America ਦੇ ਵਿੱਚ ਹਾਲਾਤ ਬੇਕਾਬੂ ਹੋ ਚੁੱਕੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਹਵਾਈ ਜਹਾਜ਼ ਕ੍ਰੈਸ਼ ਹੋਣ ਦੀ ਚੇਤਾਵਨੀ ਹਜ਼ਾਰਾਂ ਹਵਾਈ ਮੁਸਾਫਰਾਂ ਦੀ ਜਾਨ ਖਤਰੇ ਦੇ ਵਿੱਚ ਹੋਣ ਵੱਲ ਇਸ਼ਾਰਾ ਕਰ ਰਹੀ ਹੈ। ਜੀ ਹਾਂ, ਸ਼ਟਡਾਊਨ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਅਤੇ ਏਅਰ ਟ੍ਰੈਫਿਕ ਕੰਟਰੋਲਰਾਂ ਨੂੰ ਦੀ ਕਿੱਲਤ ਦੇ ਵੱਡੇ ਵੱਡੇ ਏਅਰਪੋਰਟਸ ਨੂੰ ਆਵਾਜਾਈ ਸੀਮਤ ਕਰਨ ਵਾਸਤੇ ਮਜਬੂਰ ਕਰ ਦਿੱਤਾ ਹੈ। ਤੇ ਇੱਕ ਰਿਪੋਰਟ ਮੁਤਾਬਕ ਨਿਊ ਜਰਸੀ ਦੇ New York Liberty International Airport, Los Angeles International Airport, Dallas ਦੇ ਫੋਰਟ ਵਰਥ ਅਤੇ ਲਵ ਫੀਲਡ ਏਅਰਪੋਰਟ ਸਣੇ ਬੋਸਟਨ ਦੇ ਲੋਕਲ ਏਅਰਪੋਰਟ ਵੱਲੋਂ ਸਟਾਪ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਇਸੇ ਦੌਰਾਨ ਵਾਸ਼ਿੰਗਟਨ ਡੀਸੀ, ਇੰਡੀਆਨਾਪੋਲਿਸ ਅਤੇ ਫਲੋਰੀਡਾ ਦੇ ਜੈਕਸਵਿਲ ਹਵਾਈ ਅੱਡੇ ਵੀ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਦੇ ਨਾਲ ਜੂਝ ਰਹੇ ਨੇ।
ਮਾਹਰਾਂ ਦਾ ਕਹਿਣਾ ਹੈ ਕਿ ਸਰਕਾਰੀ ਕੰਮਕਾਜ ਠੱਪ ਹੋਣ ਕਰਕੇ ਤਨਖਾਹਾਂ ਜਾਰੀ ਕਰਨੀਆਂ ਸੰਭਵ ਨਹੀਂ ਹਨ ਅਤੇ ਬਿਮਾਰੀ ਦੀ ਛੁੱਟੀ ਉੱਤੇ ਜਾਣ ਵਾਲੇ ਏਅਰ ਟ੍ਰੈਫਿਕ ਕੰਟਰੋਲਰ ਦੀ ਗਿਣਤੀ ਵੀ ਵੱਧ ਗਈ ਹੈ। ਦੂਜੇ ਪਾਸੇ ਲਗਾਤਾਰ ਸ਼ਿਫਟਾਂ ਨੇ ਕੰਮ ਉੱਤੇ ਜਾ ਰਹੇ ਕੰਟਰੋਲਰਾਂ ਨੂੰ ਥਕਾ ਦਿੱਤਾ ਹੈ। ਫਾਊਂਡੇਸ਼ਨ ਫਾਰ ਐਵੀਏਸ਼ਨ ਸੇਫਟੀ ਦੇ ਰੈਂਡੀ ਕਲੈਟ ਦਾ ਕਹਿਣਾ ਹੈ ਕਿ ਥਕੇਵਾਂ ਅਤੇ ਤਣਾਅ ਦੋਵੇਂ ਭਾਰੂ ਹੋ ਜਾਣ ਤਾਂ ਮਨੁੱਖੀ ਗਲਤੀਆਂ ਹੋਣ ਦਾ ਖਦਸ਼ਾ ਵੱਧ ਜਾਂਦਾ ਹੈ। ਕਈ ਮੁਲਾਜ਼ਮਾਂ ਨੇ ਕਮਾਈ ਕਰਨ ਵਾਸਤੇ ਦੂਸਰੀਆਂ ਨੌਕਰੀਆਂ ਲੱਭ ਲਈਆਂ ਨੇ ਅਤੇ ਏਅਰ ਟ੍ਰੈਫਿਕ ਕੰਟਰੋਲ ਟਾਵਰਾਂ ਉੱਤੇ ਤੈਨਾਤ ਮੁਲਾਜ਼ਮਾਂ ਦੀ ਗਿਣਤੀ ਤੈਅਸ਼ੁਦਾ ਅੰਕੜੇ ਦਾ ਸਿਰਫ ਪੰਜਾਹ ਫੀਸਦੀ ਹੀ ਚੱਲ ਰਹੀ ਹੈ। ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਿੰਮੇਵਾਰੀ ਏਅਰ ਸਪੇਸ ਸੁਰੱਖਿਅਤ ਰੱਖਣ ਦੀ ਹੈ। ਜੇ ਗਿਣਤੀ ਘੱਟ ਮਹਿਸੂਸ ਹੋਵੇਗੀ ਤਾਂ ਹਵਾਈ ਜਹਾਜ਼ਾਂ ਦੀ ਆਵਾਜਾਈ ਘਟਾ ਦਿੱਤੀ ਜਾਵੇਗੀ ਅਤੇ ਜ਼ਿਆਦਾ ਜ਼ਰੂਰੀ ਹੋਣ ਤੇ ਮੁਕੰਮਲ ਰੋਕ ਵੀ ਲਗਾਈ ਜਾ ਸਕਦੀ ਹੈ। ਕਾਂਗਰਸ ਨੂੰ ਸ਼ਟਡਾਊਨ ਖਤਮ ਕਰਨ ਦੀ ਅਪੀਲ ਕਰਦਿਆਂ ਨੈਸ਼ਨਲ ਏਅਰ ਟ੍ਰੈਫਿਕ ਕੰਟਰੋਲਰਜ਼ ਐਸੋਸੀਏਸ਼ਨ ਨੇ ਕਿਹਾ ਹੈ ਕਿ ਹਰ ਦਿਨ ਲੰਘਣ ਦੇ ਮਗਰੋਂ ਏਅਰ ਟ੍ਰੈਫਿਕ ਘਾਟਾ ਸੁਰੱਖਿਅਤ ਹੁੰਦਾ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਕਿ ਏਅਰ ਟ੍ਰੈਫਿਕ ਕੰਟਰੋਲਰਾਂ ਨੂੰ ਸੱਠ ਹਜ਼ਾਰ ਡਾਲਰ ਤੋਂ ਇੱਕ ਲੱਖ ਤੀਹ ਹਜ਼ਾਰ ਡਾਲਰ ਸਾਲਾਨਾ ਤੱਕ ਤਨਖਾਹ ਮਿਲਦੀ ਹੈ। ਕਈ ਮਾਮਲਿਆਂ ਦੇ ਵਿੱਚ ਮਿਹਨਤਾਨਾ ਇੱਕ ਲੱਖ ਪਚੱਤਰ ਹਜ਼ਾਰ ਡਾਲਰ ਤੱਕ ਪਹੁੰਚ ਜਾਂਦਾ ਹੈ। ਓਵਰਟਾਈਮ ਲਾ ਕੇ ਮੁਲਾਜ਼ਮ ਵਾਧੂ ਕਮਾਈ ਵੀ ਕਰ ਸਕਦੇ ਨੇ। ਸ਼ਟਡਾਊਨ ਆਰੰਭ ਹੋਣ ਦੇ ਮਗਰੋਂ ਤਨਖਾਹ ਮਿਲਣ ਦਾ ਪਹਿਲਾ ਦਿਨ ਚੌਦਾਂ ਅਕਤੂਬਰ ਸੀ ਅਤੇ ਦੂਜਾ ਦਿਨ ਅਠਾਈ ਅਕਤੂਬਰ ਨੂੰ ਆਇਆ, ਪਰ ਮੁਲਾਜ਼ਮਾਂ ਦੀਆਂ ਜੇਬਾਂ ਖਾਲੀ ਰਹਿ ਗਈਆਂ। ਚੌਵੀ ਹਜ਼ਾਰ ਤੋਂ ਵੱਧ ਏਅਰ ਟ੍ਰੈਫਿਕ ਕੰਟਰੋਲਰਸ ਨੂੰ ਤਨਖਾਹ ਨਹੀਂ ਦਿੱਤੀ ਜਾ ਸਕਦੀ ਜਦੋਂ ਤੱਕ ਸ਼ਟਡਾਊਨ ਖਤਮ ਨਾ ਹੋਵੇ। ਐਸੋਸੀਏਸ਼ਨ ਦੇ ਪ੍ਰਧਾਨ ਨਿਕ ਡੈਨੀਅਲਸ ਨੇ ਕਿਹਾ ਹੈ ਕਿ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਨਾਲ ਤਾਲਮੇਲ ਤਹਿਤ ਕੰਮ ਕਰਨ ਨੂੰ ਤਿਆਰ ਹਨ, ਕਿਉਂਕਿ ਹਵਾਈ ਸਫ਼ਰ ਕਰ ਰਹੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਉਹਨਾਂ ਦਾ ਫਰਜ਼ ਹੈ। ਦੂਜੇ ਪਾਸੇ ਬਿਮਾਰ ਹੋਣ ਦੇ ਬਹਾਨੇ ਕੰਮ ਤੋਂ ਗੈਰ ਹਾਜ਼ਰ ਹੋਣ ਵਾਲਿਆਂ ਦੀ ਗਿਣਤੀ ਵੀ ਘੱਟ ਨਹੀਂ ਹੈ। ਅਮਰੀਕਾ ਸਰਕਾਰ ਦੇ ਨਿਯਮਾਂ ਦੇ ਮੁਤਾਬਕ ਬਿਮਾਰੀ ਦੀ ਛੁੱਟੀ ਤਿੰਨ ਦਿਨ ਉੱਪਰ ਜਾਂਦੀ ਹੈ ਤਾਂ ਸੰਬੰਧਿਤ ਮੁਲਾਜ਼ਮ ਵਾਸਤੇ ਡਾਕਟਰ ਦਾ ਨੋਟ ਪੇਸ਼ ਕਰਨਾ ਲਾਜ਼ਮੀ ਹੈ, ਪਰ ਹੁਣ ਪਾਣੀ ਸਿਰ ਤੋਂ ਟੱਪ।
America ਦੇ ਵਿੱਚ ਹਾਲਾਤ ਬੇਕਾਬੂ ਹੋ ਚੁੱਕੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਹਵਾਈ ਜਹਾਜ਼ ਕ੍ਰੈਸ਼ ਹੋਣ ਦੀ ਚੇਤਾਵਨੀ ਹਜ਼ਾਰਾਂ ਹਵਾਈ ਮੁਸਾਫਰਾਂ ਦੀ ਜਾਨ ਖਤਰੇ ਦੇ ਵਿੱਚ ਹੋਣ ਵੱਲ ਇਸ਼ਾਰਾ ਕਰ ਰਹੀ ਹੈ। ਜੀ ਹਾਂ, ਸ਼ਟਡਾਊਨ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਅਤੇ ਏਅਰ ਟ੍ਰੈਫਿਕ ਕੰਟਰੋਲਰਾਂ ਨੂੰ ਦੀ ਕਿੱਲਤ ਦੇ ਵੱਡੇ ਵੱਡੇ ਏਅਰਪੋਰਟਸ ਨੂੰ ਆਵਾਜਾਈ ਸੀਮਤ ਕਰਨ ਵਾਸਤੇ ਮਜਬੂਰ ਕਰ ਦਿੱਤਾ ਹੈ। ਤੇ ਇੱਕ ਰਿਪੋਰਟ ਮੁਤਾਬਕ ਨਿਊ ਜਰਸੀ ਦੇ New York Liberty International Airport, Los Angeles International Airport, Dallas ਦੇ ਫੋਰਟ ਵਰਥ ਅਤੇ ਲਵ ਫੀਲਡ ਏਅਰਪੋਰਟ ਸਣੇ ਬੋਸਟਨ ਦੇ ਲੋਕਲ ਏਅਰਪੋਰਟ ਵੱਲੋਂ ਸਟਾਪ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਇਸੇ ਦੌਰਾਨ ਵਾਸ਼ਿੰਗਟਨ ਡੀਸੀ, ਇੰਡੀਆਨਾਪੋਲਿਸ ਅਤੇ ਫਲੋਰੀਡਾ ਦੇ ਜੈਕਸਵਿਲ ਹਵਾਈ ਅੱਡੇ ਵੀ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਦੇ ਨਾਲ ਜੂਝ ਰਹੇ ਨੇ।
ਮਾਰਾ ਦਾ ਕਹਿਣਾ ਹੈ ਕਿ ਸਰਕਾਰੀ ਕੰਮਕਾਜ ਠੱਪ ਹੋਣ ਕਰਕੇ ਤਨਖਾਹ ਜਾਰੀ ਕਰਨੀਆਂ ਸੰਭਵ ਨਹੀਂ ਹਨ ਅਤੇ ਬਿਮਾਰੀ ਦੀ ਛੁੱਟੀ ਉੱਤੇ ਜਾਣ ਵਾਲੇ ਏਅਰ ਟ੍ਰੈਫਿਕ ਕੰਟਰੋਲਰ ਦੀ ਗਿਣਤੀ ਵੀ ਵੱਧ ਗਈ ਹੈ। ਦੂਜੇ ਪਾਸੇ ਲਗਾਤਾਰ ਸ਼ਿਫਟਾਂ ਨੇ ਕੰਮ ਉੱਤੇ ਜਾ ਰਹੇ ਕੰਟਰੋਲਰਾਂ ਨੂੰ ਥਕਾ ਦਿੱਤਾ ਹੈ। ਫਾਊਂਡੇਸ਼ਨ ਫਾਰ ਐਵੀਏਸ਼ਨ ਸੇਫਟੀ ਦੇ ਰੈਂਡੀ ਕਲੈਟ ਦਾ ਕਹਿਣਾ ਹੈ ਕਿ ਥਕੇਵਾਂ ਅਤੇ ਤਣਾਅ ਦੋਵੇਂ ਭਾਰੂ ਹੋ ਜਾਣ ਤਾਂ ਮਨੁੱਖੀ ਗਲਤੀਆਂ ਹੋਣ ਦਾ ਖਦਸ਼ਾ ਵੱਧ ਜਾਂਦਾ ਹੈ। ਕਈ ਮੁਲਾਜ਼ਮਾਂ ਨੇ ਕਮਾਈ ਕਰਨ ਵਾਸਤੇ ਦੂਸਰੀਆਂ ਨੌਕਰੀਆਂ ਲੱਭ ਲਈਆਂ ਨੇ ਅਤੇ ਏਅਰ ਟ੍ਰੈਫਿਕ ਕੰਟਰੋਲ ਟਾਵਰਾਂ ਉੱਤੇ ਤੈਨਾਤ ਮੁਲਾਜ਼ਮਾਂ ਦੀ ਗਿਣਤੀ ਤੈਅਸ਼ੁਦਾ ਅੰਕੜੇ ਦਾ ਸਿਰਫ ਪੰਜਾਹ ਫੀਸਦੀ ਹੀ ਚੱਲ ਰਹੀ ਹੈ। ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਿੰਮੇਵਾਰੀ ਏਅਰ ਸਪੇਸ ਸੁਰੱਖਿਅਤ ਰੱਖਣ ਦੀ ਹੈ। ਜੇ ਗਿਣਤੀ ਘੱਟ ਮਹਿਸੂਸ ਹੋਵੇਗੀ ਤਾਂ ਹਵਾਈ ਜਹਾਜ਼ਾਂ ਦੀ ਆਵਾਜਾਈ ਘਟਾ ਦਿੱਤੀ ਜਾਵੇਗੀ ਅਤੇ ਜ਼ਿਆਦਾ ਜ਼ਰੂਰੀ ਹੋਣ ਤੇ ਮੁਕੰਮਲ ਰੋਕ ਵੀ ਲਗਾਈ ਜਾ ਸਕਦੀ ਹੈ। ਕਾਂਗਰਸ ਨੂੰ ਸ਼ਟਡਾਊਨ ਖਤਮ ਕਰਨ ਦੀ ਅਪੀਲ ਕਰਦਿਆਂ ਨੈਸ਼ਨਲ ਏਅਰ ਟ੍ਰੈਫਿਕ ਕੰਟਰੋਲਰਜ਼ ਐਸੋਸੀਏਸ਼ਨ ਨੇ ਕਿਹਾ ਹੈ ਕਿ ਹਰ ਦਿਨ ਲੰਘਣ ਦੇ ਮਗਰੋਂ ਏਅਰ ਟ੍ਰੈਫਿਕ ਘੱਟ ਸੁਰੱਖਿਅਤ ਹੁੰਦਾ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਕਿ ਏਅਰ ਟ੍ਰੈਫਿਕ ਕੰਟਰੋਲਰਾਂ ਨੂੰ ਸੱਠ ਹਜ਼ਾਰ ਡਾਲਰ ਤੋਂ ਇੱਕ ਲੱਖ ਤੀਹ ਹਜ਼ਾਰ ਡਾਲਰ ਸਾਲਾਨਾ ਤੱਕ ਤਨਖਾਹ ਮਿਲਦੀ ਹੈ। ਕਈ ਮਾਮਲਿਆਂ ਦੇ ਵਿੱਚ ਮਿਹਨਤਾਨਾ ਇੱਕ ਲੱਖ ਪਚੱਤਰ ਹਜ਼ਾਰ ਡਾਲਰ ਤੱਕ ਪਹੁੰਚ ਜਾਂਦਾ ਹੈ। ਓਵਰਟਾਈਮ ਲਾ ਕੇ ਮੁਲਾਜ਼ਮ ਵਾਧੂ ਕਮਾਈ ਵੀ ਕਰ ਸਕਦੇ ਨੇ। ਸ਼ਟਡਾਊਨ ਆਰੰਭ ਹੋਣ ਦੇ ਮਗਰੋਂ ਤਨਖਾਹ ਮਿਲਣ ਦਾ ਪਹਿਲਾ ਦਿਨ ਚੌਦਾਂ ਅਕਤੂਬਰ ਸੀ ਅਤੇ ਦੂਜਾ ਦਿਨ ਅਠਾਈ ਅਕਤੂਬਰ ਨੂੰ ਆਇਆ, ਪਰ ਮੁਲਾਜ਼ਮਾਂ ਦੀਆਂ ਜੇਬਾਂ ਖਾਲੀ ਰਹਿ ਗਈਆਂ। ਚੌਵੀ ਹਜ਼ਾਰ ਤੋਂ ਵੱਧ ਏਅਰ ਟ੍ਰੈਫਿਕ ਕੰਟਰੋਲਰਸ ਨੂੰ ਤਨਖਾਹ ਦੇ ਲਈ ਦਿੱਤੀ ਜਾ ਸਕਦੀ ਜਦੋਂ ਤੱਕ ਸ਼ਟਡਾਊਨ ਖਤਮ ਨਾ ਹੋਵੇ। ਐਸੋਸੀਏਸ਼ਨ ਦੇ ਪ੍ਰਧਾਨ ਨਿਕ ਡੈਨੀਅਲਸ ਨੇ ਕਿਹਾ ਹੈ ਕਿ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਨਾਲ ਤਾਲਮੇਲ ਤਹਿਤ ਕੰਮ ਕਰਨ ਨੂੰ ਤਿਆਰ ਹਨ, ਕਿਉਂਕਿ ਹਵਾਈ ਸਫ਼ਰ ਕਰ ਰਹੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਉਹਨਾਂ ਦਾ ਫਰਜ਼ ਹੈ। ਦੂਜੇ ਪਾਸੇ ਬਿਮਾਰ ਹੋਣ ਦੇ ਬਹਾਨੇ ਕੰਮ ਤੋਂ ਗੈਰ ਹਾਜ਼ਰ ਹੋਣ ਵਾਲਿਆਂ ਦੀ ਗਿਣਤੀ ਵੀ ਘੱਟ ਨਹੀਂ ਹੈ। ਅਮਰੀਕਾ ਸਰਕਾਰ ਦੇ ਨਿਯਮਾਂ ਦੇ ਮੁਤਾਬਕ ਬਿਮਾਰੀ ਦੀ ਛੁੱਟੀ ਤਿੰਨ ਦਿਨ ਉੱਪਰ ਜਾਂਦੀ ਹੈ ਤਾਂ ਸੰਬੰਧਿਤ ਮੁਲਾਜ਼ਮ ਵਾਸਤੇ ਡਾਕਟਰ ਦਾ ਨੋਟ ਪੇਸ਼ ਕਰਨਾ ਲਾਜ਼ਮੀ ਹੈ, ਪਰ ਹੁਣ ਪਾਣੀ ਸਿਰ ਤੋਂ ਟੱਪਦਾ ਮਹਿਸੂਸ ਹੋ ਰਿਹਾ ਹੈ।
America ਦੇ ਵਿੱਚ ਹਾਲਾਤ ਬੇਕਾਬੂ ਹੋ ਚੁੱਕੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਹਵਾਈ ਜਹਾਜ਼ ਕ੍ਰੈਸ਼ ਹੋਣ ਦੀ ਚੇਤਾਵਨੀ ਹਜ਼ਾਰਾਂ ਹਵਾਈ ਮੁਸਾਫਰਾਂ ਦੀ ਜਾਨ ਖਤਰੇ ਦੇ ਵਿੱਚ ਹੋਣ ਵੱਲ ਇਸ਼ਾਰਾ ਕਰ ਰਹੀ ਹੈ। ਜੀ ਹਾਂ, ਸ਼ਟਡਾਊਨ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਅਤੇ ਏਅਰ ਟ੍ਰੈਫਿਕ ਕੰਟਰੋਲਰਾਂ ਨੂੰ ਦੀ ਕਿੱਲਤ ਦੇ ਵੱਡੇ ਵੱਡੇ ਏਅਰਪੋਰਟਸ ਨੂੰ ਆਵਾਜਾਈ ਸੀਮਤ ਕਰਨ ਵਾਸਤੇ ਮਜਬੂਰ ਕਰ ਦਿੱਤਾ ਹੈ। ਤੇ ਇੱਕ ਰਿਪੋਰਟ ਮੁਤਾਬਕ ਨਿਊ ਜਰਸੀ ਦੇ New York Liberty International Airport, Los Angeles International Airport, Dallas ਦੇ ਫੋਰਟ ਵਰਥ ਅਤੇ ਲਵ ਫੀਲਡ ਏਅਰਪੋਰਟ ਸਣੇ ਬੋਸਟਨ ਦੇ ਲੋਕਲ ਏਅਰਪੋਰਟ ਵੱਲੋਂ ਸਟਾਪ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਇਸੇ ਦੌਰਾਨ ਵਾਸ਼ਿੰਗਟਨ ਡੀਸੀ, ਇੰਡੀਆਨਾਪੋਲਿਸ ਅਤੇ ਫਲੋਰੀਡਾ ਦੇ ਜੈਕਸਵਿਲ ਹਵਾਈ ਅੱਡੇ ਵੀ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਦੇ ਨਾਲ ਜੂਝ ਰਹੇ ਨੇ।
ਮਾਰਾ ਦਾ ਕਹਿਣਾ ਹੈ ਕਿ ਸਰਕਾਰੀ ਕੰਮਕਾਜ ਠੱਪ ਹੋਣ ਕਰਕੇ ਤਨਖਾਹ ਜਾਰੀ ਕਰਨੀਆਂ ਸੰਭਵ ਨਹੀਂ ਹਨ ਅਤੇ ਬਿਮਾਰੀ ਦੀ ਛੁੱਟੀ ਉੱਤੇ ਜਾਣ ਵਾਲੇ ਏਅਰ ਟ੍ਰੈਫਿਕ ਕੰਟਰੋਲਰ ਦੀ ਗਿਣਤੀ ਵੀ ਵੱਧ ਗਈ ਹੈ। ਦੂਜੇ ਪਾਸੇ ਲਗਾਤਾਰ ਸ਼ਿਫਟਾਂ ਨੇ ਕੰਮ ਉੱਤੇ ਜਾ ਰਹੇ ਕੰਟਰੋਲਰਾਂ ਨੂੰ ਥਕਾ ਦਿੱਤਾ ਹੈ। ਫਾਊਂਡੇਸ਼ਨ ਫਾਰ ਐਵੀਏਸ਼ਨ ਸੇਫਟੀ ਦੇ ਰੈਂਡੀ ਕਲੈਟ ਦਾ ਕਹਿਣਾ ਹੈ ਕਿ ਥਕੇਵਾਂ ਅਤੇ ਤਣਾਅ ਦੋਵੇਂ ਭਾਰੂ ਹੋ ਜਾਣ ਤਾਂ ਮਨੁੱਖੀ ਗਲਤੀਆਂ ਹੋਣ ਦਾ ਖਦਸ਼ਾ ਵੱਧ ਜਾਂਦਾ ਹੈ। ਕਈ ਮੁਲਾਜ਼ਮਾਂ ਨੇ ਕਮਾਈ ਕਰਨ ਵਾਸਤੇ ਦੂਸਰੀਆਂ ਨੌਕਰੀਆਂ ਲੱਭ ਲਈਆਂ ਨੇ ਅਤੇ ਏਅਰ ਟ੍ਰੈਫਿਕ ਕੰਟਰੋਲ ਟਾਵਰਾਂ ਉੱਤੇ ਤੈਨਾਤ ਮੁਲਾਜ਼ਮਾਂ ਦੀ ਗਿਣਤੀ ਤੈਅਸ਼ੁਦਾ ਅੰਕੜੇ ਦਾ ਸਿਰਫ ਪੰਜਾਹ ਫੀਸਦੀ ਹੀ ਚੱਲ ਰਹੀ ਹੈ। ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਿੰਮੇਵਾਰੀ ਏਅਰ ਸਪੇਸ ਸੁਰੱਖਿਅਤ ਰੱਖਣ ਦੀ ਹੈ। ਜੇ ਗਿਣਤੀ ਘੱਟ ਮਹਿਸੂਸ ਹੋਵੇਗੀ ਤਾਂ ਹਵਾਈ ਜਹਾਜ਼ਾਂ ਦੀ ਆਵਾਜਾਈ ਘਟਾ ਦਿੱਤੀ ਜਾਵੇਗੀ ਅਤੇ ਜ਼ਿਆਦਾ ਜ਼ਰੂਰੀ ਹੋਣ ਤੇ ਮੁਕੰਮਲ ਰੋਕ ਵੀ ਲਗਾਈ ਜਾ ਸਕਦੀ ਹੈ। ਕਾਂਗਰਸ ਨੂੰ ਸ਼ਟਡਾਊਨ ਖਤਮ ਕਰਨ ਦੀ ਅਪੀਲ ਕਰਦਿਆਂ ਨੈਸ਼ਨਲ ਏਅਰ ਟ੍ਰੈਫਿਕ ਕੰਟਰੋਲਰਜ਼ ਐਸੋਸੀਏਸ਼ਨ ਨੇ ਕਿਹਾ ਹੈ ਕਿ ਹਰ ਦਿਨ ਲੰਘਣ ਦੇ ਮਗਰੋਂ ਏਅਰ ਟ੍ਰੈਫਿਕ ਘੱਟ ਸੁਰੱਖਿਅਤ ਹੁੰਦਾ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਕਿ ਏਅਰ ਟ੍ਰੈਫਿਕ ਕੰਟਰੋਲਰਾਂ ਨੂੰ ਸੱਠ ਹਜ਼ਾਰ ਡਾਲਰ ਤੋਂ ਇੱਕ ਲੱਖ ਤੀਹ ਹਜ਼ਾਰ ਡਾਲਰ ਸਾਲਾਨਾ ਤੱਕ ਤਨਖਾਹ ਮਿਲਦੀ ਹੈ। ਕਈ ਮਾਮਲਿਆਂ ਦੇ ਵਿੱਚ ਮਿਹਨਤਾਨਾ ਇੱਕ ਲੱਖ ਪਚੱਤਰ ਹਜ਼ਾਰ ਡਾਲਰ ਤੱਕ ਪਹੁੰਚ ਜਾਂਦਾ ਹੈ। ਓਵਰਟਾਈਮ ਲਾ ਕੇ ਮੁਲਾਜ਼ਮ ਵਾਧੂ ਕਮਾਈ ਵੀ ਕਰ ਸਕਦੇ ਨੇ। ਸ਼ਟਡਾਊਨ ਆਰੰਭ ਹੋਣ ਦੇ ਮਗਰੋਂ ਤਨਖਾਹ ਮਿਲਣ ਦਾ ਪਹਿਲਾ ਦਿਨ ਚੌਦਾਂ ਅਕਤੂਬਰ ਸੀ ਅਤੇ ਦੂਜਾ ਦਿਨ ਅਠਾਈ ਅਕਤੂਬਰ ਨੂੰ ਆਇਆ, ਪਰ ਮੁਲਾਜ਼ਮਾਂ ਦੀਆਂ ਜੇਬਾਂ ਖਾਲੀ ਰਹਿ ਗਈਆਂ। ਚੌਵੀ ਹਜ਼ਾਰ ਤੋਂ ਵੱਧ ਏਅਰ ਟ੍ਰੈਫਿਕ ਕੰਟਰੋਲਰਸ ਨੂੰ ਤਨਖਾਹ ਦੇ ਲਈ ਦਿੱਤੀ ਜਾ ਸਕਦੀ ਜਦੋਂ ਤੱਕ ਸ਼ਟਡਾਊਨ ਖਤਮ ਨਾ ਹੋਵੇ। ਐਸੋਸੀਏਸ਼ਨ ਦੇ ਪ੍ਰਧਾਨ ਨਿਕ ਡੈਨੀਅਲਸ ਨੇ ਕਿਹਾ ਹੈ ਕਿ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਨਾਲ ਤਾਲਮੇਲ ਤਹਿਤ ਕੰਮ ਕਰਨ ਨੂੰ ਤਿਆਰ ਹਨ, ਕਿਉਂਕਿ ਹਵਾਈ ਸਫ਼ਰ ਕਰ ਰਹੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਉਹਨਾਂ ਦਾ ਫਰਜ਼ ਹੈ। ਦੂਜੇ ਪਾਸੇ ਬਿਮਾਰ ਹੋਣ ਦੇ ਬਹਾਨੇ ਕੰਮ ਤੋਂ ਗੈਰ ਹਾਜ਼ਰ ਹੋਣ ਵਾਲਿਆਂ ਦੀ ਗਿਣਤੀ ਵੀ ਘੱਟ ਨਹੀਂ ਹੈ। ਅਮਰੀਕਾ ਸਰਕਾਰ ਦੇ ਨਿਯਮਾਂ ਦੇ ਮੁਤਾਬਕ ਬਿਮਾਰੀ ਦੀ ਛੁੱਟੀ ਤਿੰਨ ਦਿਨ ਉੱਪਰ ਜਾਂਦੀ ਹੈ ਤਾਂ ਸੰਬੰਧਿਤ ਮੁਲਾਜ਼ਮ ਵਾਸਤੇ ਡਾਕਟਰ ਦਾ ਨੋਟ ਪੇਸ਼ ਕਰਨਾ ਲਾਜ਼ਮੀ ਹੈ, ਪਰ ਹੁਣ ਪਾਣੀ ਸਿਰ ਤੋਂ ਟੱਪਦਾ ਮਹਿਸੂਸ ਹੋ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।